ਪੰਜਾਬ 'ਚ ਪੀਆਰਟੀਸੀ ਪਨਬਸ ਦੀਆਂ ਬੱਸਾਂ ਦਾ ਚੱਕਾ ਜਾਮ ਜਾਰੀ ਹੈ। ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਕਾਰਨ ਯਾਤਰੀ ਡਾਢੇ ਪਰੇਸ਼ਾਨ ਨੇ। ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਲਈ ਲੋਕ ਮੁਸਾਫਿਰ ਇੱਥੇ ਤਰਸ ਰਹੇ ਹਨ। ਮੁਲਾਜ਼ਮਾਂ ਨੇ ਅੱਜ ਸੰਗਰੂਰ ਵਿਖੇ ਸੀਐਮ ਦੀ ਰਿਹਾਇਸ਼ ਘੇਰਨ ਦਾ ਐਲਾਨ ਵੀ ਕੀਤਾ ਹੋਇਆ ਹੈ। ਦਮਨ ਬਣੇ ਹੋਏ ਨੇ ਸਾਡੇ ਨਾਲ ਇਸੇ ਖਬਰ ਤੇ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਦਮਨ, ਜਾਣਨਾ ਚਾਹਾਂਗੇ ਕੀ ਤਸਵੀਰਾਂ ਨੇ, ਜ਼ਮੀਨੀ ਹਕੀਕਤ ਕੀ ਹੈ, ਇਸ ਵਿਰੋਧ ਪ੍ਰਦਰਸ਼ਨ ਨੂੰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ?
ਆ ਬਿਲਕੁਲ, ਦੇਖੋ, ਅੱਜ ਪੰਜਾਬ ਦੇ ਵਿੱਚ ਜਿਹੜੇ ਕੱਚੇ ਕਰਮਚਾਰੀ ਨੇ ਉਹ ਕਿਤੇ ਨਾ ਕਿਤੇ ਹੜਤਾਲ ਤੇ ਨੇ ਔਰ ਕਈਆਂ ਨੂੰ ਡਿਟੇਨ ਕਰ ਲਿੱਤਾ ਗਿਆ। ਪਰ ਇੱਕ ਵਾਰ ਇਹ ਤਸਵੀਰ ਜੋ ਜ਼ਰੂਰੀ ਤਸਵੀਰ ਹੈ, ਦਿਖਾਉਣੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਪੱਕੇ ਕਾਮੇ ਨੇ ਉਹ ਬੱਸਾਂ ਜ਼ਰੂਰ ਚਲਾ ਰਹੇ ਨੇ, ਲੇਕਿਨ ਬੱਸਾਂ ਦੇ ਵਿੱਚ ਤੁਸੀਂ ਸਵਾਰੀ ਦੇਖੋ ਕਿਸ ਪੱਧਰ ਦੇ ਨਾਲ ਜਿਹੜੀ ਆ ਉਹ ਭਰੀ ਹੋਈ ਹੈ ਔਰ ਡਿੱਗਣ ਤੱਕ ਜਿਹੜਾ ਮਾਹੌਲ ਹੈ ਉਹ ਕਿਤੇ ਨਾ ਕਿਤੇ ਬਣਿਆ ਹੋਇਆ। ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਵੀ ਇਸ ਗੱਡੀਆਂ 'ਚ ਬੈਠਦੇ ਬੈਠਦੇ ਖੱਜਲ ਖਵਾਰ ਹੋ ਰਹੇ ਨੇ। ਇਹ ਤਸਵੀਰਾਂ ਨੇ, ਦੇਖੋ ਕਿਵੇਂ ਜਿਹੜੀ ਬੱਸ ਹੈ ਉਹ ਆਪਣੀ ਲਿਮਿਟ ਤੋਂ ਵੱਧ ਜਿਹੜੀ ਉਹ ਭਰੀ ਹੋਈ ਹੈ, ਕਿਉਂਕਿ ਲੋਕਾਂ ਨੂੰ ਖੱਜਲ ਹੋਣਾ ਪੈ ਰਿਹਾ ਆ। ਵਿਦਿਆਰਥੀ ਦੇਖੋ ਕਿਵੇਂ ਲਮਕ ਲਮਕ ਕੇ ਜਿਹੜਾ ਉਹ ਆਪਣੇ ਮੰਜ਼ਿਲਾਂ ਤੱਕ ਪਹੁੰਚ ਰਹੇ ਨੇ। ਤਾਂ ਸਿੱਧੇ ਤੌਰ ਦੇ ਉੱਪਰ ਕਹੀਏ ਕਿ ਹੜਤਾਲ ਦਾ ਇੱਕ ਵੱਡਾ ਅਸਰ ਜਿਹੜਾ ਵੇਖਣ ਨੂੰ ਮਿਲ ਰਿਹਾ, ਕਿਉਂਕਿ ਜਿਨ੍ਹਾਂ ਥਾਵਾਂ ਦੇ ਉੱਪਰ ਬੱਸਾਂ ਲੱਗਦੀਆਂ ਨੇ ਉਹ ਥਾਵਾਂ ਇਸ ਵਕਤ ਖਾਲੀ ਨਜ਼ਰ ਆ ਰਹੀਆਂ ਨੇ, ਕਿਉਂਕਿ ਕਈ ਦੇਰ ਬਾਅਦ ਇੱਕ ਬੱਸ ਜਿਹੜੀ ਹੈ ਉਹ ਆਉਂਦੀ ਹੈ। ਤਾਂ ਮੁਲਾਜ਼ਮ ਵੀ ਸਾਡੇ ਨਾਲ ਮੌਜੂਦ ਨੇ, ਸਵਾਲ ਉਹਨਾਂ ਨੂੰ ਵੀ ਕਰਾਂਗੇ ਕਿ ਲੋਕ ਕਿਉਂ ਖੱਜਲ ਹੋ ਰਹੇ ਨੇ, ਲੋਕਾਂ ਦਾ ਕੀ ਕਸੂਰ ਹੈ ਜੋ ਲੋਕ ਸੜਕਾਂ ਤੇ ਬੈਠਣ ਤੇ ਜਾਂ ਇੰਨੀ ਇੰਨੀ ਦੇਰ ਇੰਤਜ਼ਾਰ ਕਰਨ ਦੇ ਵਿੱਚ ਮਜਬੂਰ ਨੇ। ਤਾਂ ਦੂਸਰੇ ਪਾਸੇ ਮੁਲਾਜ਼ਮ ਸਾਡੇ ਨਾਲ ਮੌਜੂਦ ਨੇ। ਅੱਜ ਅਜਿਹੀ ਕਿਹੜੀ ਮਜਬੂਰੀ ਹੋ ਗਈ? ਲੋਕ ਦੇਖ ਰਹੇ ਆਪਾਂ ਲਮਕ ਲਮਕ ਕੇ ਗੱਡੀਆਂ ਦੇ ਵਿੱਚ ਜਾ ਰਹੇ ਨੇ, ਲੱਗਦਾ ਨਹੀਂ ਕਿ ਲੋਕ ਖੱਜਲ ਹੋ ਰਹੇ ਨੇ ਹੜਤਾਲ ਕਰਕੇ ਤੁਹਾਡੀ?
ਦੇਖੋ ਜੀ, ਤਕਰੀਬਨ ਸਰਕਾਰ ਬਣੀ ਨੂੰ ਸਾਢੇ ਚਾਰ ਸਾਲ ਦੇ ਨੇੜੇ ਤੇੜੇ ਹੋ ਚੁੱਕੇ ਨੇ ਤੇ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਆਮ ਸਾਡੇ ਪਬਲਿਕ ਨੂੰ, ਸਾਡੇ ਭੈਣ ਭਰਾਵਾਂ ਨੂੰ ਵੀ ਸਾਢੇ ਚਾਰ ਸਾਲਾਂ ਦੇ ਵਿੱਚ ਸਰਕਾਰ ਦੁਆਰਾ ਇੱਕ ਵੀ ਬੱਸ ਹੈ ਜਿਹੜੀ ਉਹ ਸਰਕਾਰੀ ਮਹਿਕਮਿਆਂ ਦੇ ਵਿੱਚ ਨਹੀਂ ਪਾਈ ਗਈ। ਸੋ ਕਿਤੇ ਨਾ ਕਿਤੇ ਜਿਹੜੇ ਸਾਡੇ ਭੈਣ ਭਰਾ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਅਸੀਂ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਹੀ ਇੱਥੇ ਦਰੀਆਂ ਤੇ ਬੈਠੇ ਹਾਂ ਜਾਂ ਅਸੀਂ ਹੜਤਾਲ ਕੀਤੀ ਹੋਈ ਹੈ। ਪਿਛਲੇ ਦਿਨੀ ਸਰਕਾਰ ਦੁਆਰਾ ਕਿਲੋਮੀਟਰ ਬੱਸਾਂ ਦਾ ਟੈਂਡਰ ਕੱਢਿਆ ਗਿਆ ਸੀ। ਉਹ ਬੱਸਾਂ ਆਉਣ ਦੇ ਨਾਲ ਜਿਹੜੀ ਸਰਕਾਰੀ ਡਰਾਈਵਰ ਦੀ ਪੋਸਟ ਹੈ ਉਹ ਬਿਲਕੁਲ ਖਤਮ ਹੋਣ ਜਾ ਰਹੀ ਸੀ। ਜੋ ਪੰਜਾਬ ਦਾ ਨੌਜਵਾਨ ਇੱਕ ਰੋਜ਼ਗਾਰ ਦੀ ਆਸ 'ਚ ਬੈਠਾ ਸੀ, ਉਹਦੇ ਰੋਜ਼ਗਾਰ ਤੇ ਬਿਲਕੁਲ ਪਾਣੀ ਫਿਰਨ ਜਾ ਰਿਹਾ ਸੀ। ਉਹਦੇ ਰੋਸ ਵਜੋਂ ਜਥੇਬੰਦੀ ਵੱਲੋਂ ਪ੍ਰੋਗਰਾਮ ਲਿਖਿਆ ਗਿਆ। ਪ੍ਰੋਗਰਾਮ ਦੌਰਾਨ ਸਾਡੇ ਸਾਥੀਆਂ ਨੂੰ, ਸਾਡੇ ਆਗੂਆਂ ਨੂੰ ਪ੍ਰਸ਼ਾਸਨ ਦੁਆਰਾ ਡਿਟੇਨ ਕਰ ਲਿਆ ਗਿਆ ਤੇ ਤਿੰਨ ਸੌ ਸੱਤ ਵਰਗੇ ਝੂਠੇ ਬੇਬੁਨਿਆਦ ਪਰਚੇ ਸਾਡੇ ਤੇ ਦਰਜ ਕਰਕੇ ਤੇ ਸਾਡੇ ਆਗੂਆਂ ਨੂੰ ਜੇਲ੍ਹਾਂ 'ਚ ਜ਼ਬਰਦਸਤੀ ਡੱਕ ਦਿੱਤਾ ਗਿਆ। ਉਸ ਤੋਂ ਬਾਅਦ ਟਰਾਂਸਪੋਰਟ ਮੰਤਰੀ ਦੇ ਨਾਲ ਸਾਡੀ ਮੀਟਿੰਗ ਹੁੰਦੀ ਹੈ, ਤਕਰੀਬਨ ਤਿੰਨ ਤੋਂ ਚਾਰ ਮੀਟਿੰਗਾਂ ਹੁੰਦੀਆਂ ਨੇ, ਤਾਂ ਉਹਨਾਂ ਦੁਆਰਾ ਸਾਡੇ ਨਾਲ ਵਾਅਦਾ ਕੀਤਾ ਜਾਂਦਾ ਵੀ ਅਸੀਂ ਲਿਖਤੀ ਰੂਪ ਦੇ ਵਿੱਚ ਵਾਅਦਾ ਕਰਦੇ ਨੇ ਵੀ ਅਸੀਂ ਜਿਹੜੇ ਤੁਹਾਡੇ ਆਗੂ ਨੇ, ਤੁਹਾਡੇ ਜਿਹੜੇ ਸਾਥੀ ਨੇ, ਉਹਨਾਂ ਨੂੰ ਜੇਲ੍ਹਾਂ 'ਚੋਂ ਰਿਹਾ ਕਰਵਾ ਕੇ ਬਕਾਇਦਾ ਉਹਨਾਂ ਨੂੰ ਡਿਊਟੀਆਂ ਜੁਆਇਨ ਕਰਾ ਦਾਂਗੇ। ਪਰ ਤਕਰੀਬਨ ਅੱਜ ਅੱਸੀ ਦਿਨ ਹੋ ਗਏ ਨੇ ਜਿਹੜੇ ਸਾਡੇ ਸਾਥੀ ਆਗੂ ਨੇ ਉਹ ਬਿਨਾਂ ਕਿਸੇ ਕਸੂਰ ਤੋਂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ।
ਅੱਜ ਵੀ ਕਈਆਂ ਨੂੰ ਗ੍ਰਿਫਤਾਰ ਕੀਤਾ ਜੀ, ਅੱਜ ਕਿੰਨੇ ਕੁ ਲੋਕ ਨੇ?
ਹਾਂਜੀ, ਅੱਜ ਤਕਰੀਬਨ ਕੱਲ ਗਿਆਰਾਂ ਵਜੇ, ਗਿਆਰਾਂ ਤਰੀਕ ਨੂੰ ਬਾਰਾਂ ਵਜੇ ਤੋਂ ਬਾਅਦ ਸਾਡੀ ਹੜਤਾਲ ਹੈ ਜਿਹੜੀ ਉਹ ਜਾਰੀ ਹੈ ਤੇ ਤਕਰੀਬਨ ਸਾਡੇ ਵੀਹ ਤੋਂ ਪੱਚੀ ਆਗੂ ਨੇ ਜਿਹੜੇ ਉਹ ਰਾਤ ਵੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੁਆਰਾ ਡਿਟੇਨ ਕਰ ਲਏ ਕਰ ਲਏ ਗਏ ਨੇ। ਇਸ ਤੋਂ ਸਿੱਧਾ ਇਹੀ ਸਾਬਤ ਹੁੰਦਾ ਹੈ ਵੀ ਸਰਕਾਰ ਜਿਹੜੀ ਹੈ ਉਹ ਬਿਲਕੁਲ ਹੁਣ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਰਹੀ ਹੈ। ਜਿਹੜੀ ਆਮ ਆਦਮੀ
ਪਰ ਲੱਗਦਾ ਕੀ ਹੈ, ਕਿਉਂਕਿ ਇਹ ਤਾਂ ਸਰਕਾਰ ਇਹ ਕਹਿੰਦੀ ਹੈ ਨਾ ਕਿ ਆ ਕੇ ਗੱਲਬਾਤ ਕਰੋ ਸਾਡੇ ਨਾਲ, ਸਵਾਲ ਟੇਬਲ ਟਾਕ ਤੇ ਗੱਲ ਹੁੰਦੀ ਹੁੰਦੀ ਹੈ, ਟੇਬਲ ਟਾਕ ਤੇ ਕਰ ਲੈਂਦੇ, ਕੀ ਲੋੜ ਪਈ ਸੀ ਕਿ ਇਹ ਸੜਕਾਂ ਜਾਮ ਕਰ ਲਓ ਜਾਂ ਜੋ ਅੱਜ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਨਾ ਸੀ?
ਬਿਲਕੁਲ ਜੀ, ਸਾਡੀਆਂ ਤਕਰੀਬਨ ਸੱਤਰ ਤੋਂ ਅੱਸੀ ਵਾਰ ਮੀਟਿੰਗਾਂ ਨੇ ਜਿਹੜੀਆਂ ਉਹ ਸਰਕਾਰ ਨਾਲ ਹੋ ਚੁੱਕੀਆਂ ਨੇ। ਜਿਹੜੀ ਭਗਵੰਤ ਮਾਨ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਕਹਿੰਦੀ ਸੀ ਵੀ ਅਸੀਂ ਜਿਹੜੇ ਬੇਰੁਜ਼ਗਾਰ ਨੇ ਜਾਂ ਜਿਹੜੇ ਆਊਟਸੋਰਸ ਕੰਟਰੈਕਟ ਵਾਲੇ ਵਰਕਰ ਨੇ ਉਹਨਾਂ ਦੇ ਚੁੱਲ੍ਹਾਂ ਦੀ ਜਿਹੜੀ ਅੱਗ ਏ ਉਹ ਬਲਦੀ ਰੱਖਾਂਗੇ, ਪਰ ਕਿਤੇ ਨਾ ਕਿਤੇ ਹੁਣ ਕਿਲੋਮੀਟਰ ਬੱਸਾਂ ਆਉਣ ਦੇ ਕਾਰਨ ਜਾਂ ਸਰਕਾਰ ਦੁਆਰਾ ਡਾਊਨ ਕੇਡਰ ਦੀ ਪਾਲਿਸੀ ਜਿਹੜੀ ਲੈ ਕੇ ਆ ਰਹੀ ਹੈ ਉਹਦੇ ਕਾਰਨ ਜਿਹੜੇ ਵਰਕਰਾਂ ਦੇ ਚੁੱਲ੍ਹਿਆਂ ਦੀ ਅੱਗ ਏ ਉਹ ਬਿਲਕੁਲ ਠੰਡੀ ਪੈਣ ਜਾ ਰਹੀ ਹੈ। ਅਸੀਂ ਮਜਬੂਰੀ ਵਸ ਹੋ ਕੇ, ਬੇਵਸ ਹੋ ਕੇ ਇਹੋ ਜਿਹਾ ਜਿਹੜਾ ਹੜਤਾਲ ਵਾਲਾ ਰਸਤਾ ਹੈ ਉਹ ਅਪਣਾਉਂਦੇ ਆ। ਸਾਡਾ ਕੋਈ ਸ਼ੌਂਕ ਨਹੀਂ ਹੈਗਾ ਇਹ ਕੰਮ ਕਰਨ ਦਾ ਜੀ।
ਤਾਂ ਬਿਲਕੁਲ ਦੇਖੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਵਾਰ ਬੱਸ ਸਟੈਂਡ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਮੁਲਾਜ਼ਮਾਂ ਦਾ ਆਪਣਾ ਪੱਖ ਹੈ, ਉਹ ਕਹਿੰਦੇ ਨੇ ਕਿ ਸਾਡਾ ਰੋਜ਼ਗਾਰ ਜਾ ਰਿਹਾ ਇਸ ਦੇ ਨਾਲ। ਪਰ ਤੁਸੀਂ ਜਿਹੜੇ ਬੱਸ ਅੱਡੇ ਆ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਖਾਲੀ ਨੇ। ਇਹ ਉਹ ਬੱਸ ਅੱਡਾ ਹੈ ਪਟਿਆਲੇ ਦਾ ਜਿੱਥੇ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ, ਔਰ ਅੱਜ ਤੁਸੀਂ ਦੇਖੋ ਕਿਉਂਕਿ ਬੱਸਾਂ ਨਹੀਂ ਹੈਗੀਆਂ ਤਾਂ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਸਫ਼ਰ ਤੱਕ ਪਹੁੰਚਣਾ, ਔਰ ਖਾਸ ਤੌਰ ਦੇ ਉੱਪਰ ਕਹੀਏ ਕਿ ਇੱਕ ਤਰਫ ਅਸੀਂ ਇਹ ਕਹਿ ਰਹੇ ਹਾਂ ਕਿ ਨਿੱਜੀ ਜਿਹੜੇ ਘਰਾਣੇ ਨੇ ਉਹਨਾਂ ਨੂੰ ਅਸੀਂ ਫਾਇਦਾ ਨਾ ਨਾ ਪਹੁੰਚਾਈਏ, ਪਰ ਜੇਕਰ ਸਰਕਾਰੀ ਬੱਸਾਂ ਬੰਦ ਹੋਣਗੀਆਂ ਤਾਂ ਨਿੱਜੀ ਘਰਾਣਿਆਂ ਨੂੰ ਤਾਂ ਆਪਣੇ ਆਪ ਜਿਹੜਾ ਕਿਤੇ ਨਾ ਕਿਤੇ ਫਾਇਦਾ ਪਹੁੰਚਣਾ ਹੈ, ਜੋ ਸਿੱਧੇ ਤੌਰ ਦੇ ਉੱਪਰ ਨਜ਼ਰ ਵੀ ਆ ਰਿਹਾ, ਕਿਉਂਕਿ ਨਿੱਜੀ ਤੌਰ ਦੇ ਉੱਪਰ ਜਿਹੜੀਆਂ ਬੱਸਾਂ ਚੱਲਦੀਆਂ ਨੇ ਉਹ ਤੁਹਾਨੂੰ ਇੱਥੇ ਖੜੀਆਂ ਨਜ਼ਰ ਆ ਰਹੀਆਂ ਨੇ। ਤਾਂ ਤਾਂ ਦੂਸਰੇ ਪਾਸੇ ਜਿਹੜੇ ਸਵਾਰੀ ਹੈ ਉਹਨੂੰ ਕਿਸ ਤਰੀਕੇ ਨਾਲ ਖੱਜਲ ਖਵਾਰ ਹੋਣਾ ਪੈ ਰਿਹਾ, ਕਿਉਂਕਿ ਜਿਹੜੇ ਸਟੇਸ਼ਨ ਨੇ ਜਿਸਨੇ ਅੰਬਾਲਾ ਜਾਣਾ ਹੈ ਤਾਂ ਉਹ ਉਹ ਜਿਹੜੇ ਜਗ੍ਹਾਵਾਂ ਨੇ ਉਹ ਖਾਲੀ ਪਈਆਂ ਨੇ, ਕਿਉਂਕਿ ਹਲੇ ਇੰਤਜ਼ਾਰ ਕੀਤਾ ਜਾ ਰਿਹਾ ਕਿ ਇਹਨਾਂ ਥਾਵਾਂ ਤੇ ਉਹ ਬੱਸਾਂ ਆ ਜਾਣ।
ਜੀ
ਤਾਂ ਉਸ ਤੋਂ ਬਾਅਦ ਅੱਗੇ ਹੋਰ ਤਸਵੀਰ ਜਿਹੜੀ ਉਹ ਤੁਹਾਨੂੰ ਦਿਖਾਉਂਦੇ ਜਾਂਦੇ ਆ ਕਿ ਜਿਹੜੇ ਲੋਕਲ ਜਾਣ ਵਾਲੇ ਲੋਕ ਨੇ ਉਹ ਕਿਵੇਂ ਦੇਖੋ ਇੱਕ ਦੂਜੀ ਬੱਸਾਂ ਨੂੰ ਦੇਖਦੇ ਰਹਿੰਦੇ ਨੇ ਕਿ ਬੱਸ ਕਿੱਥੇ ਮਿਲੇ ਨਾ ਮਿਲੇ। ਭਾਈ ਸਾਹਿਬ, ਕਿੱਥੇ ਜਾਣਾ ਤੁਸੀਂ?
ਮੈਂ ਨਾਭਾ ਜਾਣਾ ਜੀ।
ਬੱਸ ਮਿਲੀ ਨਹੀਂ?
ਨਹੀਂ, ਬੱਸ ਹਾਲੇ ਨਹੀਂ ਮਿਲੀ ਜੀ।
ਕਿੰਨੀ ਦੇਰ ਤੋਂ ਵੇਟ ਕਰ ਰਹੇ ਹੋ?
ਵਿਦਇਨ ਮਤਲਬ ਕਿ ਹੋ ਗਏ ਜੀ ਭਾਈ, ਅੱਧਾ ਘੰਟਾ ਹੋ ਗਿਆ ਖੜ੍ਹਿਆਂ ਨੂੰ ਜੀ।
ਅੱਧਾ ਘੰਟੇ ਤੋਂ ਕੋਈ ਬੱਸ ਨਹੀਂ ਆਈ?
ਨਹੀਂ, ਹਾਲੇ ਨਹੀਂ ਆਈ ਜੀ।
ਅੱਜ ਪਤਾ ਨਹੀਂ ਸੀਗਾ ਕਿ ਬੱਸਾਂ ਬੰਦ ਨੇ?
ਨਹੀਂ, ਮੈਨੂੰ ਨਹੀਂ ਪਤਾ ਸੀ ਭਾਜੀ।
ਅੱਛਾ, ਪਹਿਲਾਂ ਕਿੱਥੋਂ ਆਏ ਹੋ ਬਾਹਰੋਂ ਪਿੱਛੋਂ?
ਜੀ,
ਮੈਂ ਆਪਣੀ ਸਿਸਟਰ ਦੇ ਘਰ ਪਟਿਆਲੇ ਆਇਆ ਸੀ ਜੀ, ਇੱਧਰ ਫੰਕਸ਼ਨ ਸੀ ਰਾਤ, ਤੇ ਹੁਣ ਮੈਂ ਨਾਭੇ ਮੇਰਾ ਫੰਕਸ਼ਨ, ਮੈਂ ਐਕਚੁਅਲੀ ਮਿਊਜ਼ਿਕ ਨਾਲ ਜੁੜਿਆ ਪਿਆ, ਸਾਡਾ ਸ਼ੋਅ ਨਾਭੇ ਆ ਹੁਣ ਜੀ।
ਠੀਕ ਹੈ,
ਅੱਛਾ, ਅੱਧੇ ਘੰਟੇ ਤੋਂ ਵੇਟ ਕਰ ਰਹੇ ਹੋ ਤੁਸੀਂ?
ਅੱਧੇ ਘੰਟੇ ਵੇਟ ਕਰ ਭਾਜੀ।
ਤਾਂ ਦੇਖੋ ਅੱਧੇ ਘੰਟੇ ਤੋਂ ਇਹ ਲੋਕ ਇੰਤਜ਼ਾਰ ਕਰ ਰਹੇ ਨੇ ਕਿ ਇਹਨਾਂ ਦੀਆਂ ਬੱਸਾਂ ਆ ਜਾਣ, ਕਿਉਂਕਿ ਇਹ ਤਸਵੀਰਾਂ।
ਠੀਕ ਹੈ, ਠੀਕ ਹੈ ਦਮਨ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਪਰ ਅੱਗੇ ਵੀ ਤੁਹਾਡੇ ਤੋਂ ਜਾਣਕਾਰੀ ਜ਼ਰੂਰ ਲੈਂਦੇ ਰਵਾਂਗੇ। ਜਿੱਥੇ ਸੰਗਰੂਰ ਤੋਂ ਤਸਵੀਰਾਂ ਦੇਖੀਆਂ ਸਨ ਤਾਂ ਪਟਿਆਲਾ ਦੇ ਵਿੱਚ ਵੀ ਅਜਿਹੀ ਹੀ ਸਥਿਤੀ ਬਣੀ ਹੋਈ ਹੈ, ਜਿੱਥੇ ਲੋਕਾਂ ਨੂੰ ਕਰੀਬ ਇੱਕ ਘੰਟਾ ਹੋ ਚੁੱਕਿਆ ਹੈ ਪਰ ਬੱਸ ਉੱਥੇ ਨਹੀਂ ਪਹੁੰਚ ਪਾ ਰਹੀ।